ਜਿੱਦਣ ਚੰਡੀਗੜ੍ਹ ਕੌਮੀ ਇਨਸਾਫ ਮੋਰਚਾ ਲੱਗਾ ਸੀ, ਜਿੱਦਣ ਸਾਡੇ ਘਰ ਗਾਰਦਾਂ ਦੀ ਗਾਰਦਾਂ ਚੜ੍ਹ ਕੇ ਪੁਲਿਸ ਆ ਗਈ ਸੀ, ਕਿਉਂਕਿ ਉਧਰ ਸਾਡੀ ਸੱਤਰ ਸਾਲ ਦੀ ਸੱਸ ਸੀ, ਆ ਮੇਰੀ ਧੀ ਸੀ। ਸਾਡੇ ਆ ਜਥੇਦਾਰ ਜੀ ਨੂੰ ਕਾਲੇ ਸ਼ੀਸ਼ੇ ਵਾਲੀ ਗੱਡੀ 'ਚ ਬੰਨ੍ਹ ਕੇ ਲੈ ਗਏ ਸੀ ਬਿਠਾ ਕੇ ਵੀ ਹਾਂ ਵੀ ਉੱਥੇ ਮੋਰਚਾ ਚੁਕਾਓ। ਹੈਂ, ਜੇ ਮੋਰਚੇ ਤੇ ਖੜੇ ਤੇ ਇੰਨੇ ਸਿੰਘ ਬੋਲਦਾ ਵੀ ਅਨਪੜ੍ਹ ਵਾ, ਇਸ ਤਰ੍ਹਾਂ ਦੇ ਨਿਹੰਗ ਬੋਲਦੇ ਹੈਂ। ਜਦੋਂ ਤੇ ਗੋਲੀਆਂ ਅੱਗੇ ਖੜਨਾ ਉਦੋਂ ਹੋ ਗਏ ਸੀ ਨਿਹੰਗ ਸਿੰਘ, ਤੇ ਜਦੋਂ ਕੋਈ ਇਦਾਂ ਦਾ ਸਵਾਲ ਕਰਨਗੇ ਮੁੜ ਕੇ ਤੁਸੀਂ ਅਨਪੜ੍ਹ ਬੋਲਦੇ ਆ। ਕਿਤੇ ਬਹਿ ਕੇ ਵੇਖ, ਬਰਾਬਰੀ ਆਣ ਕੇ ਕਰਕੇ ਵੇਖ ਜਥੇਦਾਰਾਂ ਨਾਲ ਮਹਾਂਕਾਲਾਂ ਨਾਲ, ਤੈਨੂੰ ਪਤਾ ਲੱਗ ਜੂ ਵੀ ਬਾਣੀ ਨਾਲ ਕਿਹੜਾ ਜ਼ਿਆਦਾ ਜੁੜਿਆ ਹੋਇਆ ਵਾ। ਇਹ ਗੁਰਮੁਖੀ ਵਿਆਹ ਸਿੰਘ, ਠੀਕ ਹੈ ਨਾ? ਹਰ ਕੋਈ ਸਵਾਲ ਐ ਨਾ ਕਰਿਆ ਕਰੋ ਵੀ ਮੂੰਹ ਚੁੱਕ ਕੇ ਜਵਾਬ ਦੇ ਦਿੰਦੇ ਆ, ਮੂੰਹ ਚੁੱਕ ਕੇ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੰਦੇ ਆ। ਤੁਸੀਂ ਧਰਨੇ ਤੇ ਚੱਲ ਕੇ ਬੈਠ ਜਾਓ। ਜਦੋਂ ਧਰਨੇ ਤੇ ਬਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ। ਆ ਸਾਡੇ ਇੱਥੇ ਸੰਘੂ ਬਾਰਡਰ ਤੇ ਕਿਤੇ ਗੋਲੀ ਚੱਲੀ ਸੀ, ਉੱਥੇ ਕੌਣ ਹੀ ਹੋਇਆ ਸੀ ਅੱਗੇ? ਤੁਸੀਂ ਤੇ ਨਹੀਂ ਹੋਏ ਸੀ? ਉੱਥੇ ਵੀ ਸਾਡੇ ਸਿੰਘਾਂ ਦੇ ਗੋਲੀਆਂ ਵੱਜੀਆਂ ਸੀ। ਸਿੰਘ ਜਿਹੜੇ ਨਾ ਜਿਹੜੇ ਬਚਨ ਕਰਦੇ ਤੇ ਕਰਨੀ ਦੇ ਪੱਕੇ ਹੁੰਦੇ ਆ, ਤੇ ਸਿੰਘਾਂ ਨਾਲ ਮੱਥਾ ਨਾ ਲਾਇਆ ਕਰੋ ਜੇ।
ਦੇ ਵਿੱਚ ਅਸੀਂ ਗੁਰੂ ਸਾਹਿਬ ਕੋਲੇ ਜਾਂਦੇ ਹਾਂ, ਜਿਹੜੇ ਸਾਡੇ ਕਹਿੰਦੇ ਗੋਡੇ ਦੁਖਦੇ, ਅਸੀਂ ਕੁਰਸੀ ਤੇ ਬਹਿੰਦੇ ਹਾਂ। ਮੈਂ ਤਾਂ ਇਹ ਵਚਨ ਕਰਦਾ ਉਹਨਾਂ ਨੂੰ ਵੀ ਮੈਨੂੰ ਐਂ ਦੱਸੋ, ਜੇ ਤੁਸੀਂ ਗੋਡੇ ਤੁਹਾਡੇ ਦੁਖਦੇ ਆ, ਕੁਰਸੀ ਤੇ ਬਰਾਬਰ ਸ਼ਰੀਕ ਬਣ ਕੇ ਬਹਿੰਦੇ ਹੋ, ਫਿਰ ਤੁਹਾਡੇ ਗੋਡੇ ਦੁਖਣੋਂ ਹਟ ਜਾਣਗੇ? ਗੋਡੇ ਤਾਂ ਹਟਣਗੇ ਜੇ ਅਸੀਂ ਗੁਰੂ ਸਾਹਿਬ ਸਤਿਕਾਰ ਕਰਾਂਗੇ। ਅਸੀਂ ਉੱਥੇ ਜਾਵਾਂਗੇ, ਮਹਾਰਾਜ ਕੋਲ ਬੈਠਾਂਗੇ, ਜਾ ਕੇ ਜਾ ਕੇ ਮਹਾਰਾਜ ਨੂੰ ਸਤਿ- ਸਤਿਕਾਰ ਕਰਾਂਗੇ, ਤਾਂ ਹੀ ਸਾਡੇ ਗੋਡੇ ਹਟਣਗੇ ਦੁਖਣੋਂ। ਅਸੀਂ ਤਾਂ ਬਰਾਬਰ ਸ਼ਰੀਕ ਬਣ ਕੇ ਬਹਿਣ, ਗੋਡੇ ਕਿੱਥੋਂ ਦੁਖਣੋਂ ਹਟਣਗੇ ਇਹਨਾਂ ਦੇ? ਵੱਧ ਦੁਖਣਗੇ। ਪਰ ਇਹ ਨਾ ਚਾਹੀਦਾ ਨਹੀਂ ਜਿੰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕੁਝ ਗੁਰਮਤਿ ਵਿਚਾਰਾਂ ਹੋ ਰਹੀਆਂ ਨੇ, ਜੋ ਪਿਛਲੇ ਦਿਨਾਂ ਵਿੱਚ ਭੁੱਚੋ ਵਾਲੇ ਸੰਤਾਂ ਵੱਲੋਂ ਗੁਰੂ ਸਾਹਿਬ ਦੇ ਬਰਾਬਰ ਆਸਣ ਲਾ ਕੇ ਜੋ ਉਹਨਾਂ ਨੇ ਉਹਨਾਂ ਦੀ ਬੇਅਦਬੀ ਕੀਤੀ ਹੈ, ਉਹਦੇ ਵਿੱਚ ਬਾਬਾ ਰਾਜਾ ਰਾਜ ਜੀ ਨੇ ਜੋ ਵਿਚਾਰ ਰੱਖੇ ਸੀ ਵੀ ਉਹਨਾਂ ਨੂੰ ਸੰਗਲ ਲਾ ਕੇ ਲਿਆਉਣਾ, ਉਹਦੇ ਸੰਬੰਧ ਵਿੱਚ ਕੁਝ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਜਾਣਗੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਆਪ ਜੀ ਜਿਹੜੇ ਦੇਖ ਹੀ ਰਹੇ ਆ ਹਨਾ, ਬਹੁਤ ਨਿੰਦਣਯੋਗ ਆ ਇਹ ਵਿਚਾਰ ਹਨਾ। ਹੁਣ ਅਸੀਂ ਕਈ ਥਾਈਂ ਜਾਂਦੇ ਆ, ਧੀਆਂ ਦੇ ਫੈਸਲੇ ਕਰੋ, ਕਈ ਲੁਧਿਆਣੇ ਵੀ ਗਏ ਸੀ ਆਪਾਂ ਹਨਾ, ਤੇ ਲੁਧਿਆਣੇ ਵੀ ਅਸੀਂ ਚੱਲ ਕੇ ਦੇਖਿਆ, ਉੱਥੇ ਕੀਰਤਨ ਹੋਈ ਜਾਂਦੇ ਤੇ ਸਾਹਮਣੇ ਹੀ ਬਰਾਬਰ ਹਨਾ, ਜਿੰਨੇ ਬੀਬੀਆਂ ਚੰਗੀਆਂ ਭਲੀਆਂ ਨਾ, ਉਹ ਵੀ ਸੂਟ ਪਾ ਕੇ ਚੰਗੀਆਂ ਭਲੀਆਂ ਟੌਰ ਨਾਲ ਬੈਠੀਆਂ ਹੋਈਆਂ ਬੈਂਚ ਡਾਹ ਕੇ ਸਾਹਮਣੇ। ਤੇ ਦੂਸਰਾ ਆਪਣੇ ਇੱਕ ਪ- ਉਹ ਵੀ ਬੈਠੇ ਸਿੰਘ ਵੀ ਬੈਠੇ ਹੋਏ, ਕੁੜਤੇ ਪਜਾਮੇ ਚਿੱਟੇ ਪਾਏ, ਨੀਲੀਆਂ ਪੱਗਾਂ ਬੰਨੀਆਂ, ਐ ਅਰਮਾਨ ਨਾਲ ਬੈਠੇ ਹੋਏ। ਸਗੋਂ ਉੱਤੋਂ ਵੀਡੀਓ ਬਣਾਈ ਹਨਾ, ਤੇ ਵੀਡੀਓ ਬਣਾਈ ਤੇ ਉਲਟਾ ਵੀਡੀਓ ਦੇ ਵਿੱਚ ਵੀ ਬੜਾ ਟੌਰ ਨਾਲ ਆਏ ਵੀ ਅਸੀਂ ਬੱਕਰਿਆ ਸਾਡੀ ਵੀਡੀਓ ਬਣਾ ਰਹੇ ਸੀ, ਇਹ ਨੀ ਬਣਾ ਰਹੇ ਸੀ ਇਹ ਵੀ ਨਿੰਦਣਯੋਗ ਆ ਵੀ ਤੁਸੀਂ ਥੱਲੇ ਬੈਠੋ ਹਨਾ। ਅੱਗੇ ਟੌਰ ਨਾਲ ਵੀਡੀਓ ਬਣਾਇਆ ਕਰਕੇ ਸਾਹਮਣੇ ਬੈਠ ਕੇ ਵੀ ਹਾਂ ਵੀ ਸਾਡੀ ਵਧੀਆ ਵੀਡੀਓ ਬਣ ਰਹੀ ਆ। ਇਹਦੇ ਵਿੱਚ ਮੈਂ ਵਿਚਾਰ ਇਹ ਰੱਖਦੀ ਬੀਬੀਆਂ ਰਾਹੀਂ ਵੀ ਤੇ ਹੋਰ ਵੀ ਸੰਗਤਾਂ ਰਾਹੀਂ, ਸਾਡੀ ਮਾਤਾ ਗੁਜਰ ਕੌਰ ਸੀ ਤੇ ਕਿੰਨੀ ਉਹਨਾਂ ਦੀ ਉਮਰ, ਠੰਡੇ ਬੁਰਜ ਤੇ ਬੈਠੇ ਰਹੇ ਸੀ ਸਾਹਿਬਜ਼ਾਦੇ ਨਾਲ ਲੈ ਕੇ ਹਨਾ। ਧੰਨ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਦੀ ਕੁਰਬਾਨੀ ਦੇਖੋ। ਦੂਸਰਾ ਨੰਬਰ ਜਿਹੜਾ ਆਪਾਂ ਇਹ ਕਹਿੰਦੇ ਆ ਵੀ ਬਰਾਬਰੀ ਕਰਦੇ ਆ, ਜਦੋਂ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਾਂ ਵਿਸ਼ਵਾਸ ਰੱਖਦੇ ਆ, ਆਪਾਂ ਹੋਰ ਵੀ ਕੋਈ ਬੋਲਦਾ ਆਪਾਂ ਖਿਲਾਫ ਹੋ ਜਾਂਦੇ। ਕਿੱਥੇ ਬੇਅਦਬੀ ਦੀ ਗੱਲ ਗੱਲ ਹੋਵੇ ਨਾ, ਉੱਥੇ ਸਾਰੇ ਚੁੱਪ ਕਰ ਜਾਂਦੇ ਆ। ਹੁਣ ਦਿੱਲੀ ਮੋਰਚੇ ਦੇ ਵਿੱਚ ਵੀ ਆਪਾਂ ਸਿੰਘਾਂ ਨੇ ਅੱਗੇ ਮੂਹਰੇ ਹੋ ਕੇ ਝਟਕਾ ਲਾਇਆ ਸੀ ਹਨਾ, ਉਦੋਂ ਕਿਉਂ ਨਹੀਂ ਇਹ ਲੋਕ ਬੋਲਦੇ? ਕਿਉਂਕਿ ਜਦੋਂ ਸਿੰਘ ਬੋਲਦੇ ਨਾ, ਹੱਕ ਸੱਚ ਤੇ ਖੜਦੇ। ਸਿੰਘ ਜਿਹੜੇ ਨਾ ਅੰਮ੍ਰਿਤ ਵੇਲੇ ਉੱਠਦੇ, ਢਾਈ ਵਜੇ ਉੱਠ ਕੇ ਬਾਣੀਆਂ ਪੜ੍ਹਨ ਵਾਲੇ ਸਿੰਘ ਆ। ਆ ਸਾਰੇ ਸਾਡੇ ਨਾਲ ਮਹਾਕਾਲ ਆ। ਇੱਕ ਸਿੰਘ ਦੀ ਮੈਂ ਸਪੀਚ ਦੇਖੀ ਹੋਈ ਆ, ਉਹ ਬ- ਨਾਨਕਸਰੀਆਂ ਦਾ, ਉਹ ਸਾਡੇ ਜੇਠ ਬਾਰੇ ਗਲਤ ਬੋਲ ਰਿਹਾ ਵਾ, ਇਹ ਇਹਨੂੰ ਭੜਕਾਊ ਵਿਚਾਰ ਦੇਣੇ ਨਹੀਂ ਚਾਹੀਦੇ, ਅਨਪੜ੍ਹ ਆ ਇਹ, ਇਸ ਤਰ੍ਹਾਂ ਵਾ, ਇਹ ਧਰਨਿਆਂ ਦੇ ਵਿੱਚ ਬੈਠਾ ਹੋਇਆ ਵਾ। ਪਹਿਲੋਂ ਮੇਰੀ ਇੱਕ ਗੱਲ ਦੱਸੋ, ਤੁਸੀਂ ਧਰਨੇ ਤੇ ਚੱਲ ਕੇ ਬੈਠ ਜਾਓ, ਜਦੋਂ ਧਰਨਿਆਂ ਤੇ ਬਹਿਣਾ ਕੋਈ ਸੌਖੀ ਗੱਲ ਨਹੀਂ ਹੈਗੀ। ਆ ਸਾਡੇ ਇੱਥੇ ਸੰਘੂ ਬਾਰਡਰ ਤੇ ਕਿੱਥੇ ਗੋਲੀ ਚੱਲੀ ਸੀ, ਉੱਥੇ ਕੌਣ ਹੀ ਹੋਇਆ ਸੀ ਅੱਗੇ? ਤੁਸੀਂ ਤੇ ਨਹੀਂ ਹੋਏ ਸੀ? ਉੱਥੇ ਵੀ ਸਾਡੇ ਸਿੰਘਾਂ ਦੇ ਗੋਲੀਆਂ ਵੱਜੀਆਂ ਸੀ। ਸਿੰਘ ਜਿਹੜੇ ਨਾ ਜਿਹੜੇ ਬਚਨ ਕਰਦੇ ਤੇ ਕਰਨੀ ਦੇ ਪੱਕੇ ਹੁੰਦੇ ਆ, ਤੇ ਸਿੰਘਾਂ ਨਾਲ ਮੱਥਾ ਨਾ ਲਾਇਆ ਕਰੋ। ਜੇ ਕੋਈ ਸਿੰਘ ਵਿਚਾਰ ਦਿੰਦਾ, ਕੋਈ ਜਹੇਦਾਰੀ ਵਿਚਾਰ ਦਿੰਦਾ ਨਾ, ਤੇ ਆਪਣੇ ਸ- ਸ- ਪੰਜਾਬ ਨੂੰ ਸੁਧਾਰਨ ਕਰਕੇ ਵਿਚਾਰ ਰੱਖਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਆਉਣ ਵਾਲੇ ਬੱਚੇ, ਸਾਡੇ ਛੋਟੇ ਛੋਟੇ ਬੱਚੇ ਵੀ ਫਿਰ ਬਰਾਬਰ ਕੁਰਸੀਆਂ ਡਾਹ ਕੇ ਬਹਿ ਜਾਣਗੇ। ਡੱਕ ਲਓਗੇ ਤੁਸੀਂ? ਜੇ ਬਾਕੀ ਗੱਲ ਇਹ ਕਹਿ ਦਿੰਦੇ ਵੀ ਇਕਵੰਜਾ ਸਕੂਲ ਖੋਲੇ ਆ। ਹੁਣ ਮੈਂ ਤੇ ਵਿਚਾਰ ਰੱਖਣਾ ਨਹੀਂ, ਪਰ ਰੱਖਣਾ ਜ਼ਰੂਰੀ ਆ, ਕਿਉਂਕਿ ਇਹ ਵਿਚਾਰ ਮੈਂ ਤਾਂ ਰੱਖ ਰਹੀ ਆ ਵੀ ਬਵੰਜਾ ਸਕੂਲਾਂ ਦੇ ਵਿੱਚ ਤੁਸੀਂ ਫੀਸਾਂ ਨਹੀਂ ਲੈਂਦੇ ਬੱਚਿਆਂ ਕੋਲ। ਜੇ ਨਹੀਂ ਲੈਂਦੇ ਫਿਰ ਗੱਲ ਕਰੋ। ਜੇ ਫੀਸਾਂ ਤੁਸੀਂ ਜਿਹੜੇ ਸਕੂਲ ਪਾਏ, ਗਰੀਬ ਦੇ ਬੱਚਿਆਂ ਨੂੰ ਤਾਂ ਤੁਸੀਂ ਐਂਟਰ ਨਹੀਂ ਹੋਣ ਦਿੰਦੇ। ਗੱਲ ਕਰੋ, ਹੋਣ ਦਿੰਦੇ ਤੁਸੀਂ ਐਂਟਰ? ਗਰੀਬ ਦਾ ਬੱਚਾ ਇੱਕ ਵੀ ਕੱਢ ਕੇ ਦਿਖਾ ਦਿਓ ਸਕੂਲਾਂ ਦੇ ਵਿੱਚ, ਇਨਕੁਆਇਰੀ ਕਰੋ ਸਕੂਲਾਂ ਦੇ ਵਿੱਚ। ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੀ ਆ ਵੀ ਕਹਿ ਦਿੰਦੇ ਵੀ ਜਿਹੜੇ ਜਿਹੜੇ ਬਾਹਰ ਦੇ ਦੇਸ਼ੋਂ ਆਪਣੇ ਲੈ ਕੇ ਆਉਂਦੇ, ਪੈਸਾ ਲੈ ਕੇ ਆਉਂਦੇ ਆ ਵੀ ਅਸੀਂ ਵੀ ਬੱਚੇ ਗਰੀਬਾਂ ਦੇ ਪੜ੍ਹਾਉਂਦੇ ਆ ਨਾ, ਵੀ ਗਰੀਬਾਂ ਦੇ ਬੱਚਿਆਂ ਦਾ ਪੜ੍ਹਦੇ ਤੁਹਾਡੇ ਚੰਗੋ ਵੱਡੀਆਂ ਵੱਡੀਆਂ ਅਕੈਡਮੀਆਂ ਦੇ ਵਿੱਚੋਂ ਬੱਚੇ ਕੱਢ ਕੇ ਦਿਖਾ ਦਿਓ ਵੀ ਹਾਂ ਵੀ ਆਹ ਗਰੀਬਾਂ ਘਰਾਂ ਦੇ ਬੱਚੇ ਆ। ਜਿਹੜੇ ਬੱਚੇ ਪੜ੍ਹਦੇ ਨਾ ਤੁਹਾਡੇ ਸਕੂਲਾਂ ਦੇ ਵਿੱਚ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਇੱਕ ਹਿਸਾਬ ਨਾਲ ਵੀ ਕਿੰਨੇ ਬੱਚੇ ਗਰੀਬਾਂ ਦੇ। ਜੇ ਗਰੀਬ ਘਰ ਦੇ ਬੱਚੇ ਰੱਖੇ ਵੀ ਹੋਣਗੇ ਨਾ ਸੌ ਪਰਸੈਂਟ ਦੇ ਵਿੱਚ, ਗਰੀਬ ਘਰ ਦੇ ਬੱਚੇ ਜਾਂ ਤੇ ਝਾੜੂ ਦੀ ਸੇਵਾ ਦਿੱਤੀ ਹੋਊਗੀ ਉਹਨੂੰ, ਜਾਂ ਪੋਚਿਆਂ ਦੀ ਸੇਵਾ ਦਿੱਤੀ ਹੋਊਗੀ, ਜਾਂ ਫਿਰ ਭਾਂਡੇ ਦੀ ਸੇਵਾ ਦਿੱਤੀ ਹੁੰਦੀ ਆ। ਗਰੀਬ ਘਰ ਦੇ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਆ? ਗਰੀਬ ਘਰ ਦੇ ਬੱਚੇ ਜੇ ਪੜ੍ਹਨ ਵਾਸਤੇ ਰੱਖੇ ਹੋਣਗੇ ਨਾ, ਉਹਨਾਂ ਨੂੰ ਸੇਵਾ ਵਾਸਤੇ ਰੱਖਿਆ ਹੋਊਗਾ। ਗਰੀਬ ਘਰ ਦੇ ਬੱਚਿਆਂ ਦੀ ਪੜ੍ਹਾਈ ਦਾ ਸਿਰਫ ਦਿਖਾਵਾ ਵਾ, ਹਾਂ ਵੀ ਬਾਹਰ ਦੇ ਦੇਸ਼ਾਂ ਤੱਕ ਵੀ ਅਸੀਂ ਗਰੀਬ ਘਰ ਦੇ ਬੱਚੇ ਪੜ੍ਹਾਉਂਦੇ ਆ। ਐਡੇ ਐਡੇ ਸਕੂਲ ਜਿਹੜੇ ਤੁਸੀਂ ਪਾਏ ਨਾ, ਸਾਡੇ ਗਰੀਬ ਘਰ ਦਾ ਕੋਈ ਵੀ ਚੱਲ ਜਾਵੇ ਦਾਖਲ ਕਰਾਉਣ ਵਾਸਤੇ ਬੱਚੀ ਜਾਂ ਬੱਚਾ, ਤੇ ਕਹਿੰਦੇ ਸਾਡੇ ਕੋਲ ਸੀਟਾਂ ਹੀ ਨਹੀਂ ਹੈਗੀਆਂ। ਕੀ ਗੱਲ ਵੀ ਗਰੀਬਾਂ ਬਾਰੇ ਗਰਾਈਆਂ ਨੇ ਤੁਸੀਂ ਬਾਹਰ ਦੇ ਦੇਸ਼ਾਂ 'ਚ ਕਰਦੇ ਵੀ ਗਰੀਬਾਂ ਦੇ ਬੱਚੇ ਪੜ੍ਹਦੇ, ਤੇ ਸਾਡੇ ਵਾਰੀ ਕਹਿੰਦੇ ਸੀਟਾਂ ਹੀ ਬੁੱਕ ਆ। ਹੁਣ ਮੈਂ ਵਿਚਾਰ ਰੱਖਣਾ ਨਹੀਂ, ਧੀਆਂ ਵਸਾਉਣ ਦੀ ਭੀੜ ਚਲਾਈ ਹੋਈ ਸੀ। ਆਹ ਅੰਮ੍ਰਿਤ ਕੌਰ ਮੇਰੀ ਧੀ ਆ, ਅਸੀਂ ਤਿੰਨਾਂ ਅਕੈਡਮੀਆਂ 'ਚ ਪਤਾ ਕੀਤਾ, ਅਸੀਂ ਅੰਮ੍ਰਿਤਸਰ ਵੀ ਅਕੈਡਮੀ, ਮੈਂ ਨਾਂ ਲੈਣਾ ਚਾਹੁੰਦੀ ਨਹੀਂ ਆ, ਕੋਈ ਗੱਲ ਨਹੀਂ, ਲਿਆਵਾਂਗੇ ਕਿਸੇ ਦਿਨ ਸਾਹਮਣੇ। ਅਸੀਂ ਇਹ ਵਿਚਾਰ ਰੱਖੀ ਵੀ ਆਪਣੀ ਧੀ ਪੜ੍ਹਨੇ ਪਾਉਣਾ ਚਾਹੁੰਦੇ ਸਾਡੇ ਕੋਲ, ਕਿਉਂਕਿ ਘਰੇ ਨਹੀਂ ਰਹਿੰਦਾ ਧੀ ਸਾਡੇ ਵੀ ਘਰੇ ਨਹੀਂ ਰੱਖ ਸਕਦੇ, ਅਸੀਂ ਆਪਣੇ ਨਾਲ ਗੁਰਮੁਖੀ ਵਿੱਦਿਆ ਕਰਾਉਂਦੇ ਆ। ਤੇ ਹਨਾ ਉਹਨਾਂ ਨੇ ਇਹ ਜਵਾਬ ਦਿੱਤਾ, ਅਸੀਂ ਉਹਨਾਂ ਦੇ ਬੱਚੇ ਰੱਖਦੇ ਜਿਨ੍ਹਾਂ ਦਾ ਮਾਂ ਪਿਓ ਨਹੀਂ ਹੈਗਾ। ਜੇ ਤੁਸੀਂ ਸਿੰਘਾਂ ਦੇ ਬੱਚੇ ਨਹੀਂ ਰੱਖਣੇ ਤੇ ਅਕੈਡਮੀਆਂ ਕਾਹਦੇ ਵਾਸਤੇ ਰੱਖੀਆਂ? ਅਕੈਡਮੀਆਂ ਦਾ ਦਿਖਾਵਾ ਕਾਹਦੇ ਵਾਸਤੇ ਸੰਗਤ ਵਿੱਚ ਕਰਦੇ ਆ? ਸਾਨੂੰ ਅਕੈਡਮੀਆਂ ਵਿੱਚੋਂ ਇੱਕ ਅਕੈਡਮੀ ਵਿੱਚ ਜੇ ਫੀਸ ਵੀ ਭਰੀ, ਸਾਰਾ ਕੁਝ, ਉਹਨਾਂ ਨੇ ਫੀਸਾਂ ਮੰਗੀਆਂ ਸਾਡੇ ਕੋਲ, ਟਿਊਸ਼ਨ ਅਲੱਗ ਮੰਗੀ, ਕਾਪੀਆਂ ਦਾ ਖਰਚਾ ਅਲੱਗ ਮਿਲ ਗਿਆ, ਵਰਦੀ ਦਾ ਖਰਚਾ ਅਲੱਗ ਮਿਲ ਗਿਆ, ਫਿਰ ਗਰੀਬਾਂ ਦਾ ਢੋਲ ਕਿਉਂ ਕੁੱਟਦੇ ਆ ਵੀ ਗਰੀਬਾਂ ਦੇ ਬੱਚੇ ਪੜ੍ਹਦੇ ਆ? ਦੂਜਾ ਵਿਚਾਰ ਮੈਂ ਇਹ ਰੱਖਦੀ ਆ, ਆਪਣੇ ਜਥੇਦਾਰ ਮੁਖੀ ਸਾਡਾ ਚੜ੍ਹਤ ਸਿੰਘ ਜੀ ਹਨੇ, ਜਿੰਦਾ ਸ਼ਹੀਦ ਜਿੰਦਾ ਸ਼ਹੀਦ ਦਾ ਦਰਜਾ ਦਿੱਤਾ ਹੋਇਆ ਵਾ ਸਹੁਰਾ ਸਾਹਿਬ ਨੂੰ ਸਾਡੇ ਨੂੰ, ਤੇ ਉਹ ਵੀ ਉਹਨਾਂ ਦੀ ਮੈਂ ਦੱਸ ਨਹੀਂ ਵਿਖਾ ਨਹੀਂ ਸਕਦੀ ਤੁਹਾਨੂੰ, ਵੀਡੀਓ ਵੀ ਹੋ ਗਈ, ਉਹ ਵੀ ਸਾਹਮਣੇ ਕਰਾਂਗੇ ਆਪਾਂ ਸੋਸ਼ਲ ਮੀਡੀਆ ਰਾਹੀਂ ਸਾਹਮਣੇ। ਉਹਨਾਂ ਦੀ ਇੰਨੀ ਉਮਰ ਹੋ ਗਈ ਆ, ਪਚਾਸੀ ਸਾਲ ਦਾ ਹੈ ਸਹੁਰਾ ਮੇਰਾ, ਉਹ ਪੌੜੀਆਂ ਚੜ੍ਹ ਕੇ ਦਰਬਾਰ ਦੇ ਉੱਪਰ ਚੱਲ ਕੇ ਮੱਥਾ ਟੇਕਦੇ, ਨਮਸਕਾਰ ਕਰਦੇ, ਮਹਾਰਾਜ ਦੀ ਬਾਣੀ ਵੀ ਕਰਦੇ, ਪ੍ਰਕਾਸ਼ ਵੀ ਕਰਦੇ, ਰਹਿਰਾਸ ਵੀ ਕਰਦੇ ਹਨਾ।
ਤੇ ਦੂਸਰੇ ਨੰਬਰ ਸੱਸ ਮੇਰੀ ਪਚੱਤਰ ਸਾਲ ਦੀ ਸੱਸ ਮੇਰੀ ਆ, ਜਿਹੜੀ ਦਰਬਾਰ ਦੇ ਉੱਪਰ ਪੌੜੀਆਂ ਚੜ੍ਹ ਕੇ ਮਹਾਰਾਜ ਦਾ ਪ੍ਰਕਾਸ਼ ਵੀ ਕਰਦੇ ਆ, ਮਹਾਰਾਜ ਦੇ ਬਾਣੀ ਵੀ ਪੜ੍ਹਦੇ ਤੇ ਮਹਾਰਾਜ ਨਾਲ ਜੁੜੇ ਵੀ ਹੈਗੇ ਆ। ਸੱਸ ਮੇਰੀ ਵੀ ਤਾਂ ਹੈਗੀ ਆ, ਪਚੱਤਰ ਸਾਲ ਦੀ ਆ। ਹੈਂ, ਆ ਜਿਹੜਾ ਸਿੰਘ ਬੋਲਦਾ ਵੀ ਅਨਪੜ੍ਹ ਵਾ, ਇਸ ਤਰ੍ਹਾਂ ਦੇ ਨਿਹੰਗ ਬੋਲਦੇ ਹੈਂ, ਜਦੋਂ ਤੇ ਗੋਲੀਆਂ ਅੱਗੇ ਖੜਨਾ ਉਦੋਂ ਹੋ ਗਏ ਸੀ ਨਿਹੰਗ ਸਿੰਘ, ਤੇ ਜਦੋਂ ਕੋਈ ਏਦਾਂ ਦਾ ਸਵਾਲ ਕਰਨਗੇ ਮੁੜ ਕੇ ਤੁਸੀਂ ਅਨਪੜ੍ਹ ਬੋਲਦੇ ਆ। ਕਿਤੇ ਬਹਿ ਕੇ ਵੇਖ, ਬਰਾਬਰੀ ਆਣ ਕੇ ਕਰਕੇ ਵੇਖ ਜਹੇਦਾਰਾਂ ਨਾਲ ਮਹਾਕਾਲਾਂ ਨਾਲ, ਤੈਨੂੰ ਪਤਾ ਲੱਗ ਜੂ ਵੀ ਬਾਣੀ ਨਾਲ ਕਿਹੜਾ ਜ਼ਿਆਦਾ ਜੁੜਿਆ ਹੋਇਆ ਵਾ। ਇਹ ਗੁਰਮੁਖੀ ਵਿਆਹ ਸਿੰਘ, ਠੀਕ ਹੈ ਨਾ? ਹਰ ਕੋਈ ਸਵਾਲ ਐ ਨਾ ਕਰਿਆ ਕਰੋ ਵੀ ਮੂੰਹ ਚੁੱਕ ਕੇ ਜਵਾਬ ਦੇ ਦਿੰਦੇ ਆ, ਮੂੰਹ ਚੁੱਕ ਕੇ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੰਦੇ ਆ। ਜੇ ਸੁਧਾਰ ਕਰਨਾ ਨਾ ਤਾਂ ਤਾਂ ਹੀ ਪਾਉਂਦੇ ਸਾਡੇ ਸਿੰਘ ਸਾਹਿਬ, ਸਾਡੇ ਜਥੇਬੰਦੀਆਂ ਤੇ ਜਹੇਦਾਰਾਂ ਨੂੰ ਜਿਹੜੇ ਮਹਾ ਬੈਠੇ ਹੋਏ ਅਕਾਲ ਤਖਤ ਸਾਹਿਬ ਜਹੇਦਾਰ ਬੈਠੇ ਹੋਏ, ਇਹ ਸਭ ਤੋਂ ਜ਼ਿਆਦਾ ਵਿਚਾਰ ਰੱਖਣਾ ਉਹਨਾਂ ਦੀ ਆ। ਉਹਨਾਂ ਨੂੰ ਚਾਹੀਦਾ ਸੀ ਇਹ ਸਕੰਜਾ ਖਿੱਚਣਾ ਵੀ ਹਾਂ ਜਿਹੜੇ ਕੁਰਸੀਆਂ ਤੇ ਬਹਿੰਦੇ ਬੰਦ ਹੋਣੇ ਚਾਹੀਦੇ ਆ। ਤੇ ਜਿਹੜੇ ਇਹ ਸਾਡੇ ਜਿਹੜੇ ਜਥੇਬੰਦੀਆਂ ਵਾ, ਕੁਲਵਿੰਦਰ ਸਿੰਘ ਮਾਨ ਸਮਾਨ ਹਨਾ, ਉਹ ਵੀ ਜਿਹੜੇ ਉਹਨਾਂ ਨੇ ਵੀ ਪੱਖ ਰੱਖਿਆ। ਹੋਰ ਕਿਸੇ ਜਥੇਬੰਦੀ ਦਾ ਵਿਚਾਰ ਨਹੀਂ ਆਇਆ, ਕਿਸੇ ਦਾ ਪੱਖ ਨਹੀਂ ਆਇਆ ਵੀ ਕੁਰਸੀਆਂ ਤੇ ਕਿਉਂ ਬਹਿੰਦੇ ਆ। ਕਿਉਂਕਿ ਜਿਹੜੇ ਸਰਕ ਹੋਏ ਸਰਕਾਰੀ ਸਰਕਾਰ ਤੇ ਹੋਏ, ਉਹਨਾਂ ਨੇ ਕੀ ਬੋਲਣਾ? ਸਰਕਾਰੀ ਬੰਦੇ ਨਹੀਂ ਬੋਲ ਪਾਉਂਦੇ, ਜਿਨ੍ਹਾਂ ਨੇ ਰਸਤਾ ਲੈਣੀਆਂ, ਵਸਤਾਂ ਲੈਣੀਆਂ ਸਰਕਾਰਾਂ ਕੋਲ, ਉਹਨਾਂ ਨੇ ਕੀ ਬੋਲਣਾ? ਜਿਹੜੇ ਸੱਚ ਦਾ ਪਹਿਰਾ ਦਿੰਦੇ ਨਾ, ਹੱਕ ਸੱਚ ਦੇ ਖੜੇ, ਉਹੀ ਬੋਲਦੇ। ਰਹੀ ਗੱਲ ਮੋਰਚੇ ਬਾਰੇ ਵਿਚਾਰ ਰੱਖਣ ਦੀ, ਵੀਡੀਓ ਲੰਬੀ ਹੋ ਜਾਂਦੀ, ਸੰਗਤ ਸਾਹਮਣੇ ਵੀ ਪੋਲ ਜ਼ਰੂਰ ਖੋਲਣੀ ਜ਼ਰੂਰੀ ਆ। ਜਿੱਦਣ ਚੰਡੀਗੜ੍ਹ ਕੌਮੀ ਇਨਸਾਫ ਮੋਰਚਾ ਲੱਗਾ ਸੀ, ਜਿੱਦਣ ਸਾਡੇ ਘਰ ਗਾਰਦਾਂ ਦੀ ਗਾਰਦਾਂ ਚੜ੍ਹ ਕੇ ਪੁਲਿਸ ਆ ਗਈ ਸੀ, ਕਿਉਂਕਿ ਉਧਰ ਸਾਡੀ ਸੱਤਰ ਸਾਲ ਦੀ ਸੱਸ ਸੀ, ਆ ਮੇਰੀ ਧੀ ਸੀ, ਸਾਡੇ ਆ ਜਹੇਦਾਰ ਜੀ ਨੂੰ ਕਾਲੇ ਸ਼ੀਸ਼ੇ ਵਾਲੀ ਗੱਡੀ 'ਚ ਬੰਨ ਕੇ ਲੈ ਗਏ ਸੀ ਬਿਠਾ ਕੇ ਵੀ ਹਾਂ ਵੀ ਉੱਥੋਂ ਮੋਰਚਾ ਚੁਕਾਓ। ਹੈਂ, ਜੇ ਮੋਰਚੇ ਤੇ ਖੜੇ ਤੇ ਇੰਨੇ ਆਪਣੇ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਗਏ ਆ। ਜੇ ਮੋਰਚੇ ਦੇ ਵਿੱਚ ਵਿਕਣ ਵਾਲਾ ਹੁੰਦਾ ਜਾਂ ਜਹੇਦਾਰ ਰਾਜਾ ਰਾਜ ਸਿੰਘ ਵਿਕਣ ਵਾਲਾ ਹੁੰਦਾ ਜਾਂ ਸਾਡਾ ਸਹੁਰਾ ਸਾਹਿਬ ਵਿਕਣ ਵਾਲਾ ਹੁੰਦਾ ਤਾਂ ਉਧਰ ਹੀ ਮੋਰਚਾ ਪੱਟ ਕੇ ਇੱਥੇ ਲੈ ਆਉਂਦੇ ਵੀ ਨਹੀਂ, ਪਰ ਹੱਕ ਸੱਚ ਤੇ ਖੜਦਾ ਸਾਡਾ ਪਰਿਵਾਰ। ਤੇ ਇਹੋ ਇਹੋ ਜਿਹੇ ਪਰਿਵਾਰ ਨੂੰ ਮੈਂ ਆਪਣੇ ਪਰਿਵਾਰ ਨੂੰ ਵੀ ਸਾਰੇ ਸੰਗਤਾਂ ਨੂੰ ਵੀ ਕਹਿੰਦੀ ਆ ਵੀ ਉਹਨਾਂ ਨਾਲ ਖੜੋ ਜਿਹੜਾ ਹੱਕ ਸੱਚ ਤੇ ਖੜਦਾ, ਉਹਨਾਂ ਦੀ ਸਪੋਰਟ ਕਰੋ, ਜਿਹੜਾ ਤੁਹਾਡੇ ਨਾਲ ਵੀ ਖੜੇ। ਤੁਹਾਨੂੰ ਫੋਨ ਮਾਰਦੇ ਕੋਈ ਮੁਸੀਬਤ ਪੈਂਦੀ, ਜਿਹੜਾ ਦਲ ਪੰਥ ਤੁਹਾਡੇ ਨਾਲ ਖੜਦਾ ਮੋਢੇ ਨਾਲ ਮੋਢਾ ਲਾ ਕੇ। ਇੰਨੇ ਇਜਾਜ਼ਤ ਨੇ ਮਾਫੀ ਚਾਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤਾਂ ਗੁਰੂ ਘਰਾਂ ਦੇ ਵਿੱਚੋਂ ਕੁਰਸੀਆਂ ਤੋਂ ਬਹਿਣੋਂ ਬੀਬੀਆਂ ਬਜ਼ੁਰਗਾਂ ਨੂੰ ਰੋਕਦੇ ਆ, ਤੇ ਇਹ ਸੰਤ ਭੁੱਚੋ ਵਾਲਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਡਾਹ ਕੇ ਬਹਿੰਦਾ ਹੈ। ਕੀ ਗੱਲ, ਇਹ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਗਿਆ? ਬਾਕੀ ਇਹ ਗੱਲ ਰਹੀ ਵੀ ਇਹ ਕਹਿੰਦਾ ਮੇਰਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋ ਗਿਆ ਤਾਂ ਗੱਦੀ ਛੱਡ ਦੋ, ਗੱਦੀ ਛੱਡ ਦੋ, ਨਾ ਗੱਦੀ ਤੇ ਬੈਠੋ, ਗੱਦੀ ਹੋਰ ਦੇ ਦਿਓ ਕਿਸੇ ਨੂੰ, ਐਕਸੀਡੈਂਟ ਹੋ ਗਿਆ ਤੇ।
ਬਾਈ, ਵਿਚਾਰ ਦੱਸੋ ਜੋ ਬਾਬਾ ਰਾਜਾ ਰਾਜ ਜੀ ਨੇ ਦਿੱਤੇ ਨੇ, ਆਪਾਂ ਉਹਨਾਂ ਦੇ ਨਾਲ ਆਂਗੇ ਇਸ ਕੰਮ ਵਿੱਚ ਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮਸਲਾ ਚੱਲ ਰਿਹਾ ਭੁੱਚੋ ਵਾਲੇ ਸੁਖਦੇਵ ਸਿੰਘ ਦਾ, ਸੰਤ ਤਾਂ ਆਪਾਂ ਕਹਿ ਨਹੀਂ ਸਕਦੇ।
ਕਿਉਂਕਿ ਜਿਹੜਾ ਕੋਈ ਗੁਰੂ ਦੀ ਬਰਾਬਰੀ ਕਰਦਾ ਉਹ ਸੰਤ ਨਹੀਂ ਹੋ ਸਕਦਾ। ਠੀਕ ਨਹੀਂ ਗੱਲ? ਬਾਕੀ ਜਿਹੜਾ ਮਸਲਾ ਚੱਲ ਰਿਹਾ, ਜਥੇਦਾਰ ਜੀ ਨੇ ਬੋਲਿਆ ਉੱਥੋਂ ਵੀ ਸੰਗਲ ਲਾ ਕੇ ਲਿਆਵਾਂਗੇ ਤੋਂ, ਜਿਹੜਾ ਕੋਈ ਕੁਤਾਹੀ ਕਰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ, ਉਹਨੂੰ ਸੰਗਲ ਲਾਉਣ ਦਾ ਹੱਕ ਆ, ਕੋਈ ਵੀ ਗੁਰਸਿੱਖ ਲਾ ਸਕਦਾ। ਕਈ ਵਿੱਚ ਕਹੀ ਜਾਣਗੇ ਜੀ ਅਨਪੜ੍ਹ ਆ, ਇਹਨਾਂ ਨੂੰ ਅਕਲ ਨਹੀਂ, ਇਹ ਐਂ ਕਰਦੇ ਆ, ਫਲਾਨਾ ਕਰਦੇ ਆ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਕਹਿੰਦੇ ਆ, ਬੇਨਤੀ ਕਰਦੇ ਆ ਵੀ ਤੁਸੀਂ ਉਹ ਜਿਹੜਾ ਸੰਤ ਆ ਸੁਖਦੇਵ ਸਿੰਘ, ਉਹ ਕਹਿੰਦਾ ਵੀ ਮੈਨੂੰ ਜੇ ਅਕਾਲ ਤਖਤ ਸਾਹਿਬ ਵਾਲੇ ਆਰਡਰ ਦੇਣੇ ਮੈਂ ਮਾਫੀ ਮੰਗੂਗਾ ਜਾ ਕੇ ਉੱਥੇ। ਇਹ ਫਿਰ ਢਿੱਲ ਕਿਉਂ ਗੁਜ਼ਾਰ ਰਹੇ ਨੇ ਜਥੇਦਾਰ ਸਾਹਿਬ? ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਉਹਨਾਂ ਨੂੰ ਉੱਥੋਂ ਹੁਕਮ ਜਾਰੀ ਕਰੋ ਵੀ ਭਾਈ ਇੱਥੇ ਆ ਕੇ ਮਾਫੀ ਮੰਗ ਤੇ ਵਿਵਾਦ ਜਿਹੜਾ ਚੱਲ ਰਿਹਾ ਖਤਮ ਕਰੋ ਇਹਨੂੰ, ਗਾਹਾਂ ਤੇ ਕੁਰਸੀ ਤੇ ਬੈਠੇ ਨਾ, ਜਿਹਨੇ ਬਹਿਣਾ ਚੱਲ ਸਤਿਕਾਰ ਕਰਦੇ ਨੇ ਗੁਰੂ ਸਾਹਿਬ ਦਾ, ਆਪਾਂ ਐਂ ਕਹਿੰਦੇ ਨੀ ਬਾਹਰ ਬੈਠ ਕੇ ਕੁਰਸੀ ਡਾਹ ਕੇ ਮਿਲ ਸਕਦੇ ਆ ਸੰਗਤਾਂ ਨੂੰ, ਅਸੀਂ ਇਹ ਗੱਲ ਨਹੀਂ ਕਹਿੰਦੇ, ਪਰ ਕੋਈ ਵੀ ਸ਼ਖਸ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਨਹੀਂ ਵੀ ਡਾਹ ਕੇ ਬਹਿ ਸਕਦਾ। ਬਾਕੀ ਦੂਜੀ ਗੱਲ ਇੱਕ ਇਹ ਸੁਣੀ ਆ ਮੈਂ ਉਹਨਾਂ ਦੀ, ਕਹਿੰਦਾ ਬੀਬੀਆਂ ਬਜ਼ੁਰਗ ਬੈਠੇ ਨੇ ਉੱਥੇ ਬੀਬੀਆਂ ਦਰਬਾਰ ਸਾਹਿਬ 'ਚ, ਇੱਥੋਂ ਇਹਨਾਂ ਨੂੰ ਰੋਕਣਾ ਚਾਹੀਦਾ। ਜਿੰਨੇ ਡੇਰੇਦਾਰ ਨੇ, ਜੇ ਕੋਈ ਦਰਬਾਰ ਸਾਹਿਬ ਚਾਹੇ ਬਿਰਧ ਅਵਸਥਾ ਦੇ ਵਿੱਚ, ਉਹਨਾਂ ਨੂੰ ਕਹੇ ਭਾਈ ਨਮਸਕਾਰ ਕਰੋ ਤੇ ਬਾਹਰ ਕੁਰਸੀਆਂ ਲਾ ਕੇ ਬੈਠੋ, ਜੇ ਬਹਿਣਾ ਤੁਸੀਂ ਨੇ ਬਾਹਰ ਬਹਿ ਸਕਦੇ ਹੋ। ਜੀ ਅਸਲ ਦੇ ਵਿੱਚ ਅਸੀਂ ਗੁਰੂ ਸਾਹਿਬ ਕੋਲੇ ਜਾਂਦੇ ਹਾਂ, ਜਿਹੜੇ ਸਾਡੇ ਕਹਿੰਦੇ ਗੋਡੇ ਦੁਖਦੇ ਅਸੀਂ ਕੁਰਸੀ ਤੇ ਬਹਿੰਦੇ ਹਾਂ। ਮੈਂ ਤਾਂ ਇਹ ਵਚਨ ਕਰਦਾ ਉਹਨਾਂ ਨੂੰ ਵੀ ਮੈਨੂੰ ਐਂ ਦੱਸੋ, ਜੇ ਤੁਸੀਂ ਗੋਡੇ ਤੁਹਾਡੇ ਦੁਖਦੇ ਆ, ਕੁਰਸੀ ਤੇ ਬਰਾਬਰ ਸ਼ਰੀਕ ਬਣ ਕੇ ਬਹਿੰਦੇ ਹੋ, ਫਿਰ ਤੁਹਾਡੇ ਗੋਡੇ ਦੁਖਣੋਂ ਹਟ ਜਾਣਗੇ? ਗੋਡੇ ਤਾਂ ਹਟਣਗੇ ਜੇ ਅਸੀਂ ਗੁਰੂ ਸਾਹਿਬ ਸਤਿਕਾਰ ਕਰਾਂਗੇ, ਅਸੀਂ ਉੱਥੇ ਜਾਵਾਂਗੇ, ਮਹਾਰਾਜ ਕੋਲ ਬੈਠਾਂਗੇ, ਜਾ ਕੇ ਜਾ ਕੇ ਮਹਾਰਾਜ ਨੂੰ ਸਤਿਕਾਰ ਕਰਾਂਗੇ, ਤਾਂ ਹੀ ਸਾਡੇ ਗੋਡੇ ਹਟਣਗੇ ਦੁਖਣੋਂ। ਅਸੀਂ ਤਾਂ ਬਰਾਬਰ ਸ਼ਰੀਕ ਬਣ ਕੇ ਬਹਿਣ, ਗੋਡੇ ਕਿੱਥੋਂ ਦੁਖਣੋਂ ਹਟਣਗੇ ਇਹਨਾਂ ਦੇ? ਵੱਧ ਦੁਖਣਗੇ। ਪਰ ਇਹ ਨਾ ਚਾਹੀਦਾ ਨਹੀਂ। ਜਿੰਨੀਆਂ ਪ੍ਰਬੰਧਕ ਕਮੇਟੀਆਂ ਪਿੰਡਾਂ ਦੇ ਵਿੱਚ ਨੇ, ਸਾਰੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਜਿੱਥੇ ਵੀ, ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਹਾਂ, ਭਾਈ ਤੁਸੀਂ ਗੁਰੂ ਸਾਹਿਬ ਸਤਿਕਾਰ ਕਰੋ, ਜਿੰਨੀਆਂ ਜਿੰਨਾ ਜਿੰਨਿਆਂ ਗੁਰਦੁਆਰਿਆਂ ਦੇ ਵਿੱਚ ਕੁਰਸੀਆਂ ਰੱਖੀਆਂ ਨੇ ਬਾਹਰ ਕੱਢੀਆਂ ਜਾਣ, ਕਿਉਂਕਿ ਜੇ ਅਸੀਂ ਸਤਿਕਾਰ ਗੁਰੂ ਸਾਹਿਬ ਦਾ ਕਰਾਂਗੇ ਤਾਂ ਗੁਰੂ ਸਾਹਿਬ ਸਾਡਾ ਕਰਾਉਣਗੇ। ਬਾਕੀ ਬੀਬੀਆਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਜਦੋਂ ਕੋਈ ਵਿਆਹ ਸ਼ਾਦੀ ਹੁੰਦੀ ਉਦੋਂ ਅਸੀਂ ਭੰਗੜਾ ਪਾਉਣ ਲੱਗ ਜਾਂਦੇ ਉੱਠ ਕੇ, ਜਦੋਂ ਗੁਰੂ ਘਰ ਆਉਣਾ ਹੁੰਦਾ ਫਿਰ ਤੁਹਾਡੇ ਗੋਡੇ ਦੁਖਣ ਲੱਗਦੇ ਵੀ ਅਸੀਂ ਦਰਬਾਰ ਦੇ ਵਿੱਚ ਬਹਿਣਾ। ਜੇ ਤੁਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਨਾ, ਥੱਲੇ ਬੈਠੋ ਭੂੰਜੇ ਥੱਲੇ ਸਫਾ ਵਸਾ ਕੇ। ਮਹਾਰਾਜ ਨੇ ਇਹ ਗੱਲ ਕਹੀ ਹੈ ਵੀ ਥੱਲੇ ਬੈਠੋ ਤਾਂ ਗੁਰੂ ਸਾਹਿਬ ਦਾ ਸਤਿਕਾਰ ਹੋਊਗਾ, ਅਦਬ ਹੋਊ, ਤਾਂ ਹੀ ਗੁਰੂ ਸਾਹਿਬ ਸਾਡੀ ਜਿਹੜੀ ਕੋਈ ਮਨੋਕਾਮਨਾ ਹੁੰਦੀ ਉਹ ਪੂਰੀ ਕਰਨਗੇ। ਬਾਕੀ ਅਸੀਂ ਜਿਹੜਾ ਭੁੱਚੋਂ ਵਾਲਾ ਸੰਤ ਆ, ਇਹੀ ਕਹਿੰਦੇ ਆ ਵੀ ਵਿਵਾਦ ਜਿਹੜਾ ਚੱਲ ਰਿਹਾ ਤੁਸੀਂ ਇਹਨੂੰ ਖਤਮ ਕਰੋ ਤੇ ਆਪਣੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗੋ। ਮਾਫੀ ਮੰਗਣ ਨਾਲ ਕੋਈ ਛੋਟਾ ਨਹੀਂ ਹੁੰਦਾ, ਠੀਕ ਆ? ਜੇ ਮਾਫੀ ਮੰਗੋ ਤਾਂ ਵਿਵਾਦ ਖਤਮ ਹੋਊਗਾ। ਹੁਣ ਉੱਥੇ ਚੱਲੀ ਜਾਂਦਾ, ਵਿੱਚ ਇਹਦੇ ਚੇਲੇ ਕਹੀ ਜਾਂਦੇ ਨੇ ਜੀ ਸਾਡੇ ਸੰਤਾਂ ਨੇ ਬਵੰਜਾ ਸਕੂਲ ਖੋਲ੍ਹਤੇ, ਬਵੰਜਾ ਸਕੂਲ ਖੋਲ੍ਹਤੇ, ਚਲੋ ਵਧੀਆ ਗੱਲ ਆ, ਪਰ ਇਹ ਗੱਲ ਬਵੰਜਾ ਸਕੂਲਾਂ ਦੀ ਅਸੀਂ ਇਹ ਵਚਨ ਕਰਦੇ ਆ ਵੀ ਚੱਲ ਵਧੀਆ, ਕਈ ਕੋਈ ਕਹਿੰਦਾ ਵੀ ਸਾਡੇ ਆਰ ਓ ਲਵਾਤਾ, ਕੋਈ ਕਹਿੰਦਾ ਸਾਡੇ ਪਿੰਡ ਦੀ ਬਈ ਵਧੀਆ ਸਫਾਈ ਕਰਾਤੀ ਇਹਨਾਂ ਨੇ, ਪਰ ਚਲੋ ਉਹ ਚੰਗੇ ਕੰਮ ਕਰਦੇ ਸੀ, ਉਹ ਸਲਾਹ ਸਲਾਹ ਯੋਗ ਨੇ ਇਹਨਾਂ ਜਿਹੜੇ ਕਰੀ ਜਾਂਦੇ ਨੇ ਚੰਗੇ ਕੰਮ ਕਰਨੇ 'ਚ, ਪਰ ਇਹ ਗੁਰੂ ਸਾਹਿਬ ਦੀ ਬਰਾਬਰੀ ਨਹੀਂ ਕਰ ਸਕਦਾ।
ਜਿਹੜੀ ਇਹ ਗੱਲ ਆ, ਗੁਰੂ ਸਾਹਿਬ ਦੀ ਬਰਾਬਰੀ ਨਹੀਂ ਕਰ ਸਕਦਾ। ਇੱਕ ਵਾਰ ਤਾਂ ਇਹ ਨਾਨਕਸਰ ਵਾਲੇ ਕਹਿੰਦੇ ਕਹਿੰਦੇ ਵੀ ਅਸੀਂ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆ, ਵੀ ਇੱਕ ਬਣਗੇ ਤੇ ਗੁਰੂ ਸਾਹਿਬ ਦਾ ਇੱਕ ਹੀ ਪ੍ਰਕਾਸ਼ ਕਾ ਵਿਰਾਜਮਾਨ ਕਰਦੇ ਆ, ਦੂਜੇ ਪਾਸੇ ਕੁਰਸੀਆਂ ਡਾਹ ਡਾਹ ਬਹਿੰਦੇ ਨੇ। ਬਾਕੀ ਜਿਹੜੇ ਸਕੂਲਾਂ ਦੀ ਗੱਲ ਆ, ਬਵੰਜਾ ਸਕੂਲ, ਬਵੰਜਾ ਸਕੂਲਾਂ ਦੇ ਵਿੱਚ ਅਸੀਂ ਇਹ ਕਹਿੰਦੇ ਆ ਵੀ ਕਿੰਨੇ ਸਕੂਲ ਇਹ ਫ੍ਰੀ ਪੜ੍ਹਾਉਂਦੇ ਆ, ਕਿੰਨੇ ਬਵੰਜਾ ਸਕੂਲਾਂ ਦੇ ਵਿੱਚੋਂ ਇਹ ਸਾਨੂੰ ਇਹ ਦੱਸਣਾ ਵੀ ਕਿੰਨੇ ਸਕੂਲਾਂ ਦੇ ਵਿੱਚ ਜਿਹੜੀ ਪੜ੍ਹਾਈ ਹੋ ਰਹੀ ਆ, ਚਾਹੇ ਗਰੀਬ ਦਾ, ਚਾਹੇ ਗਰੀਬ ਸਿੱਖ ਆ ਉੱਥੇ, ਚਾਹੇ ਕੋਈ ਅਮੀਰ ਸਿੱਖ ਆ, ਵੀ ਜਿੰਨੇ ਬੱਚਿਆਂ ਦੀ ਉੱਥੇ ਐਡਮਿਸ਼ਨ ਹੁੰਦੀ ਆ ਬਵੰਜਾ ਦੇ ਵਿੱਚ, ਸਾਨੂੰ ਇਹ ਇੰਨਾ ਦੱਸ ਦੇਣ ਵੀ ਕਿੰਨੇ ਸਕੂਲਾਂ ਦੇ ਵਿੱਚ ਫ੍ਰੀ ਪੜ੍ਹਾਈ ਕਰਾਉਂਦੇ ਨੇ। ਫਿਰ ਤਾਂ ਅਸੀਂ ਮੰਨਾਂਗੇ ਵੀ ਹਾਂ, ਇਹਨਾਂ ਨੇ ਬਵੰਜਾ ਸਕੂਲ ਖੋਲ੍ਹੇ ਆ, ਉਹਨਾਂ ਦੇ ਵਿੱਚੋਂ ਇੰਨੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ। ਠੀਕ ਆ। ਬਾਕੀ ਜਿਹੜਾ ਵਿਵਾਦ ਚੱਲ ਰਿਹਾ ਸੀ ਤਾਂ ਇਹ ਕਹਿੰਦਾ ਛੇਤੀ ਤੋਂ ਛੇਤੀ ਖਤਮ ਹੋਣਾ ਚਾਹੀਦਾ, ਇਹ ਮਾਫੀ ਮੰਗ ਲੇ। ਸਾਡੀ ਕੋਈ ਇਹਦੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ ਵੀ ਅਸੀਂ ਇਹਦੇ ਸੰਗਲ ਲਾਉਣਾ। ਠੀਕ ਆ। ਜਿਹੜਾ ਕੋਈ ਕਰਤੂਤ ਕਰਦਾ, ਚਾਹੇ ਇਹੀ ਆ ਚਾਹੇ ਕੋਈ ਹੋਰ ਵੀ ਸਾਧ ਆ, ਸੰਗਲ ਤਾਂ ਉਹਨਾਂ ਦੇ ਲੱਗਣਗੇ ਲੱਗਣਗੇ।
ਬਾਬਾ ਜੀ, ਇੱਕ ਇਹ ਪੰਜਾਬ ਦੀ ਧਰਤੀ ਹੈ ਜਿੱਥੋਂ ਗੁਰੂ ਸਾਹਿਬ ਦੀ ਸਥਾਪਨਾ ਆਪਣੇ ਪੰਜਾਬ ਦੀ ਧਰਤੀ ਤੋਂ ਹੋਈ ਸੀ। ਆਪਾਂ ਹੁਣ ਹਨੂੰਮਾਨਗੜ੍ਹ ਸਾਹਿਬ ਤੋਂ ਆਏ ਹਾਂ, ਉੱਥੋਂ ਹਨੂੰਮਾਨਗੜ੍ਹ ਜਿੱਥੇ ਗੁਰੂ ਘਰ 'ਚ ਰਹੇ ਸੀ, ਉੱਥੇ ਦੇਖੋ ਅੰਦਰ ਹੈ ਨਹੀਂ ਸੀ ਕੁਰਸੀਆਂ, ਪਰ ਪੰਜਾਬ ਵਿੱਚ ਇਹ ਕੁਰਸੀਆਂ ਲੱਗੀਆਂ ਹੋਈਆਂ ਨੇ। ਇਹਦੇ ਬਾਰੇ ਕੀ ਵਿਚਾਰ ਨੇ ਵੀ ਆਪਣੇ ਪੰਜਾਬ 'ਚ ਤਾਂ ਸਥਾਪਨਾ ਹੋਈ ਹੈ, ਪਰ ਜਿਹੜਾ ਆਪਣਾ ਵਿਰੋਧ ਦੂਜੀ ਸਟੇਟ ਹੈ ਉੱਥੇ ਗੁਰੂ ਸਾਹਿਬ ਦਾ ਪੂਰਾ ਸਤਿਕਾਰ ਹੈ, ਇਹਦਾ ਕੀ ਕਾਰਨ ਹੋ ਸਕਦਾ ਜੀ?
ਜਿਹੜੇ ਬਾਹਰ ਵਸਦੇ ਸਿੱਖ ਨੇ ਨਾ, ਚਾਹੇ ਕੋਈ ਰਾਜਸਥਾਨ ਆ ਚਾਹੇ ਹਰਿਆਣਾ, ਸਾਡੇ ਸਿੱਖਾਂ ਨੂੰ ਪੱਕੇ ਨੇ ਉਹ, ਸਤਿਕਾਰ ਵੀ ਬਹਾਲ ਆ। ਜੇ ਕਿਤੇ ਬੇਅਦਬੀ ਵੀ ਹੁੰਦੀ ਆ, ਉਹ ਇਕੱਠੇ ਵੀ ਹੁੰਦੇ ਆ। ਸਾਡੇ ਤਾਂ ਕੋਈ ਬੇਅਦਬੀ ਦਾ ਨਹੀਂ ਬੋਲਦਾ, ਕੱਲ੍ਹ ਪਰਸੋਂ ਫੇਰ ਹੋ ਗਿਆ ਆ, ਤੀਜੇ ਦਿਨ ਤਾਂ ਸਾਡੇ ਬੇਅਦਬੀ ਹੋ ਜਾਂਦੀ ਆ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਕਹੀ ਜਾਂਦੇ ਵੀ ਸਤਿਕਾਰ ਨਿਭਾਉਣਾ ਹੈ। ਬੇਅਦਬੀ ਤਾਂ ਅੱਜ ਤੱਕ ਸਾਡੇ ਰੋਕੀਆਂ ਨਹੀਂ ਆ, ਜਿਹੜੇ ਕਹਿੰਦੇ ਨੇ ਬੇਅਦਬੀ ਹੋ ਗਈ ਉੱਥੇ ਹੋ ਗਈ ਉੱਥੇ ਹੋ ਗਈ, ਪਰ ਅਸੀਂ ਉੱਤੋਂ ਉੱਤੋਂ ਮੰਨਦੇ ਹਾਂ, ਥੱਲੋਂ ਅਸੀਂ ਗੁਰੂ ਨੇ ਹਾਂ ਦਿਖਾਵਾ, ਅਸੀਂ ਗੁਰੂ ਨੂੰ ਨਹੀਂ ਮੰਨਦੇ, ਅੰਦਰੋਂ ਨਹੀਂ ਮੰਨਦੇ, ਗੱਲਾਂ ਵਾਲੇ ਆ।
ਦਿਖਾਵਾ ਜ਼ਿਆਦਾ ਕਰਦੇ ਹਾਂ ਜੀ ਆਪਾਂ, ਭੈ ਨਹੀਂ ਹੈਗਾ ਗੁਰੂ ਦਾ।
ਹੁਣ ਜਿਹੜੇ ਨਾਲ ਪਿੰਡਾਂ ਦੇ ਲੋਕ ਨੇ, ਕਹਿੰਦੇ ਨੇ ਹਾਂ ਸਾਡੇ ਬਾਬੇ ਆਏ ਆ, ਪਰ ਸਤਿਕਾਰ ਗੁਰੂ ਦਾ ਤਾਂ ਹੈ ਨੀਗਾ। ਗੱਲ ਤਾਂ ਸਤਿਕਾਰ ਦੀ ਆ। ਜੇ ਅਸੀਂ ਗੁਰੂ ਦਾ ਸਤਿਕਾਰ ਕਰਾਂਗੇ ਫੇਰ ਹੀ ਸਭ ਕੁਛ ਆ। ਬੇਅਦਬੀਆਂ ਕਿੰਨੀਆਂ ਪੰਜਾਬ 'ਚ ਹੋ ਗਈਆਂ ਹੁਣ ਤੱਕ, ਪੰਦਰਾਂ ਤੋਂ ਲੈ ਕੇ ਪੱਚੀ ਹੋ ਗਿਆ, ਦਸ ਸਾਲ ਹੋ ਗਏ, ਕੋਈ ਇਹਦਾ ਇਨਸਾਫ ਨਹੀਂ ਹੋਇਆ ਨਾ।
ਹਾਂ, ਕੋਈ ਇਨਸਾਫ ਨਹੀਂ ਅਜੇ ਤੱਕ ਜੀ।
ਚੱਲੀ ਹੁਣ ਉਧਰ ਬੰਦੀ ਸਿੰਘ ਨੇ, ਬੰਦੀ ਸਿੰਘ ਕਿੰਨੇ ਕਿੰਨੇ ਉੱਥੇ ਕਿੰਨੇ ਚਿਰ ਦੇ ਅੰਦਰ ਬੰਦ ਹੋ ਰਹੇ ਨੇ।
ਹਾਂ ਜੀ, ਉੱਥੇ ਹੀ ਮੋਰ ਉਹਦਾ ਵੀ ਕੋਈ ਇਨਸਾਫ ਨਹੀਂ ਮਿਲਿਆ ਜੀ।
ਕੁਛ ਕੋਈ ਸਰਕਾਰ ਨੇ ਕੁਛ ਨਹੀਂ ਕੀਤਾ, ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ।
ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ ਅੰਦਰ ਬੈਠੇ ਨੂੰ ਜੀ।
ਜੇ ਸੰਗਤਾਂ ਉੱਥੇ ਇਕੱਠ ਹੋ, ਅਸੀਂ ਤਾਂ ਇਹ ਕਹਿੰਦੇ ਵੀ ਹੁਣ ਉੱਥੇ ਚੰਡੀਗੜ੍ਹ ਲੱਗਿਆ ਹੋਇਆ ਮੋਹਾਲੀ ਮੋਰਚਾ, ਹੁਣ ਉੱਥੇ ਜੇ ਪੰਜ ਪੰਜ ਬੰਦੇ ਵੀ ਅਸੀਂ ਪਿੰਡਾਂ ਦੇ ਵਿੱਚੋਂ ਉੱਥੇ ਭੇਜੀਏ, ਚਾਹੇ ਬਿਰਧ ਬੰਦੇ ਭੇਜ ਦਿਓ ਜਿਹੜੇ ਵਿਹਲੜ ਨੇ, ਠੀਕ ਨੀ ਗੱਲ? ਜੇ ਪੰਜ ਤੂੰ ਪੰਜ ਦੇ ਹਿਸਾਬ ਨਾਲ ਗੁਣਾ ਲਾ ਲਾ, ਬਾਰਾਂ ਹਜ਼ਾਰ ਬਾਰਾਂ ਹਜ਼ਾਰ ਪਿੰਡ ਆ, ਠੀਕ ਆ, ਸੱਠ ਸੱਤਰ ਹਜ਼ਾਰ ਦੇ ਬੰਦਾ ਵੀ ਉੱਥੇ ਉਹਦੇ ਠੱਲ ਪੈ ਜੇ, ਸਰਕਾਰ ਹਿੱਲ ਜੇ ਜਾ ਕੇ ਉੱਥੇ, ਪਰ ਜਾਂਦੇ ਨਹੀਂ ਨਾ।
ਤਾਂ ਵੀ ਦੋ ਢਾਈ ਲੱਖ ਬੰਦਾ ਬਣਦਾ ਜੀ। ਹਾਂਜੀ ਹਾਂ ਜੀ,
ਸਾਨੂੰ ਗੁਰੂ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਹੀ ਮੁੱਦਾ ਰੱਖਿਆ ਹੋਇਆ, ਇਕੱਲਾ ਬੰਦੀ ਸਿੰਘਾਂ ਦਾ ਨਹੀਂ ਹੈਗਾ।
ਹਾਂ ਜੀ, ਸਾਰੇ ਬ- ਮੁੱਦੇ ਉੱਥੇ ਵਿੱਚ ਹੀ ਨੇ ਪਹਿਲਾਂ ਉਹ।
ਤਾਂ ਤਾਂ ਹੀ ਉੱਥੇ ਕੋਈ ਨਾ ਕੋਈ ਕਾਨੂੰਨ ਬਣੂਗਾ।
ਹਾਂ ਜੀ,
ਬਾਕੀ ਐ ਇਹ ਗੱਲ ਮੈਂ ਕਹਿਣਾ ਵੀ ਜਿਹੜਾ ਕੋਈ ਬੇਅਦਬੀ ਕਰਦਾ ਉਹਨੂੰ ਮੌਕੇ ਤੇ ਸੋਧਾ ਲਾਉਣਾ ਚਾਹੀਦਾ। ਸਰਕਾਰਾਂ ਦੇ ਤਾਂ ਕੋਈ ਯਕੀਨ ਹੀ ਨਹੀਂ ਹੈਗਾ ਕਿਸੇ ਗੱਲ ਦਾ ਵੀ ਹਾਂ ਹਾਂ ਵਾਅਦੇ ਕਰਕੇ ਪਚਾਨਵੇਂ ਲਾ ਕੇ ਤਿੰਨ ਕੁ ਮਹੀਨਿਆਂ ਬਾਅਦ ਗੈ ਗਾਇਬ ਕਰ ਦਿੰਦੇ ਨੇ ਬੰਦੇ ਨੇ, ਉੱਥੇ ਗੱਲ ਉੱਥੇ ਦੀ ਉੱਥੇ ਦੁਬਾਰੇ ਫੇਰ।
ਸਰਕਾਰਾਂ ਤਾਂ ਜੀ ਵਾਅਦੇ ਕਰਕੇ ਆਉਂਦੀਆਂ ਨੇ ਆਪਣੇ ਬੇਅਦਬੀ ਦੇ ਬਾਰੇ ਤੇ। ਹਾਂਜੀ।
ਬਹੁਤੀਆਂ ਗੱਲ ਗੱਲਾਂ ਕਹਿਣ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।